ਕਿੰਨੇ ਲਿਬੜੇ ਸੀ। ਚੱਲ ਚੰਗਾ ਸਗੋਂ ਧੋ ਲਏ ਆ।
ਅਮਨ।
ਹਾਂ ਮੰਮੀ।
ਤੂੰ ਪੌਣੇ ਧੋ ਧੋ ਸੁੱਕਣੇ ਪਾਉਣ ਡਈ ਆ? ਭਰਜਾਈਆਂ ਕਿੱਥੇ ਗਈਆਂ ਤੇਰੀਆਂ?
ਉਹ ਨੀ ਮੈਨੂੰ ਮੰਮੀ ਪਤਾ ਕਿੱਥੇ ਆ। ਇੰਨੇ ਗੰਦੇ ਹੋਏ ਸੀ ਪੌਣੇ, ਰਸੋਈ ਚ ਵੇਂਹਦੀਆਂ ਵੀ ਨੀ, ਉਹੀ ਵਰਤੀ ਜਾਂਦੀਆਂ ਪੌਣੇ।
ਹੱਥ ਨੀ ਜੀ ਕਰਦਾ ਠੰਡੇ ਪਾਣੀ 'ਚ ਪਾਉਣ ਨੂੰ?
ਕੀ ਪਤਾ ਮੰਮੀ।
ਕਵਾਂ ਕਿ ਇਹਨਾਂ ਨੂੰ ਹੁਣ ਮੈਂ ਘੜੀ ਘੜੀ, ਜੇ ਮੈਂ ਕਹਿੰਨੀ ਆ ਤੇ ਫਿਰ ਮੈਂ ਬੁਰੀ ਲੱਗਣੀ ਆ।
ਤੇ ਇਹ ਕਿਹੜਾ ਠੰਡੇ ਪਾਣੀ ਨਾਲ ਧੋਣੇ, ਮੈਂ ਵੀ ਕੋਸੇ ਪਾਣੀ ਨਾਲ ਧੋਤੇ, ਫੇਰ ਹੀ ਨਿਖਰੇ ਆ ਉਹ ਮੰਮੀ।
ਗਦੈੜੇ ਕੰਮ ਕਰਦੀਆਂ ਰਹਿੰਦੀਆਂ ਵਾ ਤੇ ਫਿਰ ਕਹਿਣਾ ਸੱਸ ਨੀ ਚੰਗੀ।
ਤੇ ਮੰਮੀ, ਉਹ ਪਿੰਦਰ ਵੀਰ ਕੀ ਕਹਿਣ ਡਿਆ ਸੀ ਤੁਹਾਨੂੰ?
ਨੀ ਪਿੰਦਰ ਨੇ ਕੀ ਕਹਿਣਾ ਵਾ, ਮੈਨੂੰ ਆਂਦਾ ਏ ਮੰਮੀ ਨਵ ਠੀਕ ਨੀ ਗੀ ਤੇ ਸਬਜ਼ੀ ਕੱਟਣ ਡਈ, ਤੁਹਾਡੇ ਕੋਲ ਨੀ ਕੱਟੀ ਜਾਂਦੀ। ਤੇ ਮੈਂ ਕਿਹਾ ਪੁੱਤ ਜੇ ਮੈਨੂੰ ਕੋਈ ਦੱਸੂ ਨਾ ਤੇ ਮੈਨੂੰ ਸੁਪਨਾ ਆਉਣਾ ਭਲਾ।
ਆਹੋ, ਤੇ ਇਹ ਕਿਹੜਾ ਕਿਸੇ ਨੂੰ ਕੁਛ ਦੱਸਦੀਆਂ ਵਾ, ਲੁਕਾ ਤੇ ਰੱਖਦੀਆਂ ਹਰ ਗੱਲ ਦਾ।
ਪਤਾ ਨੀ ਕੀ ਬਿਮਾਰੀ ਪੈ ਗਈ ਏ, ਦੋਵਾਂ ਦੀ ਬੜੀ ਖਿਚੜੀ ਪੱਕਦੀ ਆ ਹੁਣ।
ਉਹ ਮੰਮੀ ਓਦਾਂ ਹੀ, ਉਹ ਜਿਹੜੀ ਕਾਲੋ ਉਹ ਵੀ ਨੀ ਕੁਛ ਕਰਨ ਦੀ ਲਾਗੋਂ, ਤੇ ਪੌਣੇ ਵੀ ਤੇ ਮੈਂ ਧੋਤੇ ਆ।
ਨੀ ਕਾਲੋ ਦੀ ਗੱਲ ਜਾਣ ਦੇ, ਉਹ ਫਿਰ ਵੀ 10 ਗੁਣਾ ਚੰਗੀ ਉਹਦੇ ਨਾਲੋਂ। ਭੱਜੀ ਟੁੱਟੀ ਕੰਮ ਤੇ ਆਉਂਦੀ ਆ, ਤੇ ਜਿਹੜੀ ਨਵ ਆ ਨਾ ਜ਼ਿਆਦਾ ਭੂਏ ਚੜੀ ਆ। ਪਰ ਹੁਣ ਨਾ ਮੈਂ ਕੁਛ ਕਹਿਣਾ ਨੀਗਾ, ਮੈਨੂੰ ਇਹ ਆ ਵਿਆਹ ਵਾ ਤੇ ਚੱਲ ਮਾਹੌਲ ਨਾ ਖਰਾਬ ਹੋਵੇ ਘਰ ਦਾ। ਹੈਂ, ਮੈਂ ਤਾਂ ਚੁੱਪ ਕੀਤੀ ਆ, ਜ਼ਬਾਨ ਅੰਦਰ ਪਾਈ ਆ ਮੈਂ ਆਪਣੀ ਵੀ ਚੁੱਪ ਕਰਕੇ ਤੇ ਆਪਣਾ ਟਾਈਮ ਕੱਢ ਲਾ ਤੇ ਆਪਣੀ ਧੀ ਦਾ ਵਧੀਆ ਵਧੀਆ ਕੰਮ ਕਰਾ ਸਾਰੇ।
ਉਹਨੂੰ ਵੀ ਤੁਸੀਂ ਭੂਏ ਚੜਾਇਆ ਸੀ ਪਹਿਲੇ ਦਿਨ ਤੋਂ ਹੀ, ਉਹਨੂੰ ਚੰਡ ਕੇ ਰੱਖਦੇ ਤੇ ਏਦਾਂ ਨਾ ਕਰਦੀ। ਤੇ ਓਦਾਂ ਵੀ ਉਹਦੀ ਆਦਤ ਹੈ ਆਪਣੇ ਬੰਦੇ ਨੂੰ ਭਖਾਉਣ ਦੀ, ਤੇ ਉਹ ਸਾਡੇ ਦੁਆਲੇ ਹੋ ਜਾਂਦਾ ਜਦੋਂ ਨਹੀਂ ਜਾਏ।
ਆਹੋ, ਕੱਲ ਖਪਿਆ ਆਇਆ ਸੀ ਮੇਰੇ ਵੱਲ, ਅਹੇ ਮੰਮੀ ਉਹ ਤੇ ਠੀਕ ਨੀ ਗੀ ਤੇ ਤੁਸੀਂ ਆਰਾਮ ਨਾਲ ਰਜਾਈ 'ਚ ਬੈਠੇ ਹੋ, ਉਹ ਕੰਮ ਕਰਨ ਡਈ ਆ। ਤੇ ਮੈਂ ਕਿਹਾ ਪੁੱਤ ਜਿੰਨਾ ਚਿਰ ਮੈਨੂੰ ਕਹਿੰਦੀ ਨਾ ਤੇ ਮੈਨੂੰ ਕਿੱਦਾਂ ਪਤਾ ਲੱਗਣਾ ਸੀਗਾ? ਬੰਦਾ ਦੱਸ ਹੀ ਦਿੰਦਾ ਵਾ।
ਕਹਿਣਾ ਹੀ ਸਾਨੂੰ ਨਾਲੇ ਕਹਿਣਾ ਹੀ ਸਾਨੂੰ ਸੁਪਨਾ ਆਉਣਾ ਸੀ, ਉਹ ਠੀਕ ਨਹੀਂ ਆ।
ਉਹ ਤੇ ਗੱਲ ਵਾ ਪੁੱਤ, ਕੀ ਕਵਾਂ ਮੈਂ ਆਪਣੇ ਆਪ ਨੂੰ ਜਿੰਨਾ ਮੈਂ ਬੰਦ ਕਰਨੀ ਵੀ ਨਹੀਂ ਬੋਲਣਾ, ਨਹੀਂ ਬੋਲਣਾ, ਇਹ ਮੈਨੂੰ ਓਨਾ ਭੂਏ ਚੜਾਉਂਦੇ ਆ ਵੀ ਤੂੰ ਬੋਲ ਹੋਰ।
ਚੱਲ ਮੰਮੀ ਛੱਡ, ਇਹਨਾਂ ਦਾ ਤੇ ਇਹੀ ਕੰਮ ਆ। ਅਸੀਂ ਦੱਸ ਵਿਹਲੀਆਂ ਬੈਠੀਆਂ ਵਾਂ, ਅਸੀਂ ਵੀ ਕਰਦੀਆਂ ਹੀ ਆ ਕੰਮ।
ਤੂੰ ਮੇਰੀ ਗੱਲ ਸੁਣ, ਪਾਣੀ ਪੂਣੀ 'ਚ ਹੱਥ ਘੱਟ ਪਾਇਆ ਕਰ ਚੰਗਾ।
ਕੋਈ ਨੀ।
ਠੰਡ ਲੱਗ ਗਈ ਨਾ ਮੁੜ ਕੇ ਵੇਖ ਲਈ, ਉਦੋਂ ਧੁੰਦਾਂ ਵੇਖ ਕਿੱਦਾਂ ਪੈਣ ਡੀਆਂ ਵਾ।
ਕੋਸਾ ਹੀ ਪਾਣੀ। ਠੀਕ ਆ ਮੰਮੀ।
ਆਹੋ।
ਚੱਲ ਆ ਜਾਓ ਫਿਰ।
ਬੁਰਾ ਹਾਲ ਤੇ ਅੱਗੇ ਹੋਇਆ ਪਿਆ ਵਾ ਤੇ ਤੂੰ ਔਂਤਰਾ ਜਾ ਜਾ ਕੇ ਤੇ ਪਾਣੀ ਠੰਡੇ 'ਚ ਹੱਥ ਪਾ ਘੜੀ ਘੜੀ।
ਨਹੀਂ ਪਾਉਂਦੀ ਮੰਮੀ, ਹੁਣ ਇੰਨੇ ਗੰਦੇ ਸੀ ਤੇ ਉਹ ਨਹੀਂ ਧੋਣੇ।
ਗੰਦੇ ਸੀ ਤੇ ਰੱਖਣੇ ਸੀ ਨਾ ਗਾੜੀ ਕੱਢ ਕੇ।
ਉਹਨਾਂ ਨੂੰ ਲੱਭਣ ਡੇ ਸੀ, ਉਹ ਜਿਹੜਾ ਗੱਲਾਂ ਕਰਨ ਡਿਆ ਉਹਨੂੰ ਵਿਖਾਉਣੇ ਸੀ ਨਾ।
ਗੱਲਾਂ ਕਰਦੇ ਸਵਾਹ ਤੇ ਖੇਹ, ਮੈਂ ਤੇ ਚੁੱਪ ਕਰਕੇ ਆਪਣਾ ਟਾਈਮ ਕੱਢਣ ਡਈ ਆਂ। ਚੱਲ ਆ ਚੱਲੀਏ ਅੰਦਰ।
ਉਹ ਤਾਂ ਹੀ ਸ਼ਦਾਈ ਹੋਈ ਸਾਰੇ।
ਸਤਿ ਸ੍ਰੀ ਅਕਾਲ ਬੁਲਾ ਕੇ ਖਰੇ ਕਿੱਥੇ ਚਲ ਗਈ ਆ, ਮੁੜ ਕੇ ਮੁੜੀ ਹੀ ਨਹੀਂ।
ਲਓ ਤਾਈ ਜੀ, ਮੈਂ ਤਾਂ ਪਾਣੀ ਕੋਸਾ ਕਰਨ ਡੈ ਪਈ ਸੀਗੀ। ਠੰਡ ਬੜੀ ਆ ਤੇ ਰਜਾਈ 'ਚ ਰਿਹਾ ਕਰੋ ਹੁਣ, ਘੱਟ ਹੀ ਬਾਹਰ ਨਿਕਲਿਆ ਕਰੋ।
ਰਜਾਈ 'ਚ ਹੀ ਰਹਿਨੀ ਆ।
ਆਹੋ।
ਆ ਮੇਰਾ ਜੀ ਕਰਦਾ ਸੀ ਮੈਂ ਫਿਰ ਤੁਰ ਆਵਾਂ, ਨਹੀਂ ਕੋਈ ਮੈਂ ਕਿਹਾ ਤੇਰੇ ਨਾਲ ਸਲਾਹ ਕੋਈ ਬਾਤ।
ਚੱਲ ਕੋਈ ਨਹੀਂ, ਤੁਸੀਂ ਮੈਨੂੰ ਫੋਨ ਕਰਕੇ ਘਰ ਸੱਦ ਲੈਣਾ ਸੀਗਾ। ਤੁਸੀਂ ਘੱਟ ਹੀ ਬਾਹਰ ਆਇਆ ਕਰੋ, ਮੈਂ ਤੇ ਕਹਿੰਨੀ ਆ।
ਮੈਂ ਕਿਹਾ ਹੁਣ ਦਿਨ ਰਹਿ ਗਏ ਆ ਥੋੜੇ।
ਹਾਂਜੀ।
ਤੇ ਤੂੰ ਮੈਨੂੰ ਪਹਿਲਾਂ ਇਹ ਦੱਸ ਵੀ ਵੱਡੀ ਵਹੁਟੀ ਦਾ ਕਿੱਦਾਂ ਹੀ ਹਾਲ ਚਾਲ, ਠੀਕ ਵਾ ਹੁਣ?
ਨਹੀਂ, ਬੜਾ ਵਧੀਆ ਹੁਣ ਤੇ, ਹੁਣ ਨਹੀਂ ਕੋਈ ਗੱਲ ਕਰਨ ਵਾਲੀ, ਹੁਣ ਤੇ ਸਾਰੇ ਕੰਮ ਲਈ ਫਿਰਦੀ ਆ।
ਕਰਦੀ ਹੈ ਨਾ?
ਹਾਂਜੀ ਹਾਂਜੀ।
ਚੱਲ ਜੇ ਉਹ ਕਰਦੀ ਆ ਤਾਂ ਹੁਣ ਤੂੰ ਵੀ ਨਾ ਕੋਈ ਕਰੇ।
ਨਹੀਂ ਨਹੀਂ, ਮੈਂ ਕਾਹਨੂੰ ਕਰਨੀ ਆ। ਹੋਰ ਸੁਣਾਓ ਤੁਸੀਂ ਫਿਰ।
ਮੈਂ ਤੇ ਹੁਣ ਇਹ ਆਨੀ ਆ ਭਈ ਚੂੜੀਆਂ ਚੜਾ, ਕਿਹੜੇ ਵਿੱਚ ਦਿਨ ਰਹਿ ਗਏ ਨੇ ਕੁੜੀ ਨੂੰ।
ਚੂੜੀਆਂ?
ਆਹੋ।
ਮੈਂ ਤਾਂ ਸੋਚਣ ਡਈ ਸੀ ਰਹਿਣ ਹੀ ਦਈਏ ਪਰੇ।
ਨਹੀਂ।
ਹਾਂ।
ਧੀਆਂ ਦੇ ਸ਼ਗਨ ਬਹੁਤੇ ਕਰੀਦੇ ਨੇ।
ਉਹਦਾ ਕੁੜੀ ਤੇ ਡਈ ਆ ਕਹਿਣ ਵੀ ਮੈਂ ਆਪਣੀ ਸਹੇਲੀਆਂ ਨੂੰ ਕਿਹਾ ਵਾ ਤੇ ਮੰਮੀ ਕਰੀਏ ਪ੍ਰੋਗਰਾਮ।
ਆਹੋ।
ਤੇ ਮੈਂ ਹੀ ਢਿੱਲੀ ਜੀ ਹੋਈ ਸੀਗੀ।
ਨਹੀਂ, ਢਿੱਲੀ ਨਾ ਹੋ, ਚੂੜੀਆਂ ਦਾ ਕੰਮ ਕਰ।
ਚੱਲ ਕੋਈ ਨਹੀਂ, ਜੇ ਤੁਸੀਂ ਕਹਿੰਦੇ ਜੇ ਨਾ ਤੇ ਚੜਾ ਲੈਨੇ ਫਿਰ ਇੱਕ ਅੱਧੇ ਦਿਨ ਵਿੱਚ ਹੀ।
ਆਹੋ।
ਹੈਂ?
ਆਹੋ।
ਕਰ ਲੈਨੇ ਆ, ਕੋਈ ਨਹੀਂ, ਨਿੱਕਾ ਜਿਹਾ ਪ੍ਰੋਗਰਾਮ ਕਰ ਲੈਨੇ ਆ ਫਿਰ।
ਨਹੀਂ, ਲੋਕੀ ਵਾਹਵਾ ਦਿਨ ਗੇਤੀਆਂ ਚੜਾ ਲੈਂਦੇ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਤਾਈ ਜੀ, ਜੇ ਤੁਸੀਂ ਕਹਿੰਦੇ ਜੇ ਤੇ ਕੋਈ ਗੱਲ ਹੀ ਨਹੀਂ, ਕਰ ਲੈਨੇ ਆ।
ਕਰਨਾ ਚਾਹੀਦਾ ਰੀਤੀ ਰਿਵਾਜ।
ਠੀਕ ਜੇ, ਤੇ ਉਧਰ ਫੇਰਾ ਮਾਰਿਆ ਮੁੰਡੇ ਵਾਲਿਆਂ ਵੱਲ?
ਉਧਰ ਏਦਾਂ ਹੀ ਆ, ਉਹ ਹੀ ਬਹੁਤੇ ਵਾਰੀ ਆ ਜਾਂਦੇ ਨੇ।
ਅੱਛਾ।
ਉਹਨਾਂ ਦੀਆਂ ਤਾਂ ਤਿਆਰੀਆਂ ਫੁੱਲ ਨੇ।
ਠੀਕ ਆ।
ਉਹ ਤੇ ਤੁਰੇ ਰਹਿੰਦੇ ਨੇ ਸ਼ਹਿਰ ਨੂੰ, ਕਦੀ ਮੇਰੇ ਵੱਲ ਫੇਰਾ ਮਾਰ ਜਾਂਦੇ ਨੇ, ਮੈਨੂੰ ਗੱਲਬਾਤ ਪੁੱਛ ਜਾਂਦੇ ਨੇ।
ਅੱਛਾ ਅੱਛਾ।
ਫਿਰ ਉੱਥੇ ਹੀ ਸ਼ਹਿਰ 'ਚ, ਉੱਥੇ ਰੋਜ਼ ਜਾਂਦੇ ਨੇ।
ਚੱਲ ਵਧੀਆ ਫਿਰ ਤੇ, ਹੈਂ। ਚੱਲ ਇਹ ਆ ਵੀ ਮੇਰੀ ਧੀ ਦੀਆਂ ਰੀਝਾਂ ਕਰਨਗੇ ਨਾ ਸਾਰੀਆਂ ਹੀ।
ਹਾਂ, ਰੀਝਾਂ ਸਾਰੀਆਂ ਹੀ ਕਰਨਗੇ।
ਚੱਲ ਹੋਰ ਸਾਨੂੰ ਕੀ ਚਾਹੀਦਾ ਵਾ, ਸਾਡੇ ਕੋਲ ਵੀ ਕੱਲੀ ਕੱਲੀ ਹੈਗੀ ਆ।
ਹਾਂ।
ਹੈਂ, ਸਾਡੇ ਕੋਲ ਕਿੰਨੀਆਂ ਕੁ ਵਾ ਕਿਤੇ।
ਹੋਰ ਨਾਲੇ ਹੁਣ ਭਾਈ ਰੀਝਾਂ ਕਰਨੀਆਂ ਹੀ ਪੈਂਦੀਆਂ ਨੇ ਤੇ ਕਰਨੀਆਂ ਵੀ ਚਾਹੀਦੀਆਂ ਨੇ।
ਹਾਂਜੀ ਹਾਂਜੀ। ਨਹੀਂ ਕੋਈ ਨਹੀਂ, ਚੂੜੀਆਂ ਦਾ ਤੇ ਮੈਂ ਕਰਦੀ ਆ ਇਹਦੇ ਪਿਓ ਨਾਲ ਸਲਾਹ।
ਆਹੋ।
ਤੇ ਇਹਨਾਂ ਨੂੰ ਕਹਿੰਨੀ ਆ ਮੈਂ ਵੀ ਕਰੀਏ ਪ੍ਰੋਗਰਾਮ, ਹੈਂ।
ਆ, ਡੱਬੇ ਦੋ ਲੈ ਆਵੀਂ।
ਕੋਈ ਗੱਲ ਨਹੀਂ, ਜਿੰਨੇ ਮਰਜ਼ੀ ਡੱਬੇ ਲੈ ਆਵਾਂਗੇ, ਇਹ ਕਿਹੜੀ ਗੱਲ ਵਾ।
ਸਹੇਲੀਆਂ ਨੂੰ ਵੀ ਖਵਾਲਣਾ ਪਿਆਲਣਾ ਭਾਈ।
ਕਰਕੇ ਨਾ ਸਲਾਹ ਤੇ ਤੁਹਾਨੂੰ ਫਿਰ ਮੈਂ ਫੋਨ ਕਰ ਦੂੰਗੀ ਤੇ ਫਿਰ ਆ ਜਿਓ ਤੁਸੀਂ ਵੀ।
ਹਾਂ, ਮੈਂ ਆ ਜਾਵਾਂਗੀ।
ਠੀਕ ਵਾ ਨਾ?
ਹਾਂ, ਮੈਂ ਆ ਜਾਵਾਂਗੀ।
ਸਿਆਣਾ ਬੰਦਾ ਤੇ ਵਿੱਚ ਚਾਹੀਦਾ ਹੀ ਚਾਹੀਦਾ ਵਾ।
ਹਾਂ, ਨਹੀਂ, ਮੈਂ ਆਵਾਂਗੀ।
ਆਹੋ, ਜਿੱਥੇ ਕਿਸੇ ਗੱਲ ਦਾ ਮੈਨੂੰ ਪਤਾ ਨਾ ਲੱਗੇ, ਦੱਸ ਦਿਓ ਹੁਣ ਮੈਨੂੰ ਸਾਰੀਆਂ ਗੱਲਾਂ ਤੁਸੀਂ।
ਹੋਰ ਦੱਸਾਂਗੀ ਕਿ ਦੱਸਣਾ ਨਹੀਂ।
ਆਹੋ।
ਉਹਨਾਂ ਨੂੰ ਵੀ ਦੱਸੀ ਜਾਨੀ ਆ, ਉਹ ਵੀ ਪੁੱਛੀ ਜਾਂਦੇ ਨੇ।
ਨਹੀਂ ਨਹੀਂ, ਵੱਡੇ ਬੰਦੇ ਦਾ ਇਹੋ ਤੇ ਹੁੰਦਾ ਵਾ, ਜਿਹੜੀ ਗੱਲ ਦਾ ਨਹੀਂ ਪਤਾ ਲੱਗਦਾ, ਚੱਲ ਤੁਹਾਡੇ ਕੋਲ ਪੁੱਛਣਾ, ਆਪਾਂ ਕਿੱਥੇ ਜਾਣਾ ਹੋਰ।
ਹਾਂ।
ਚਲੋ ਫਿਰ ਮੈਂ ਚਾਹ ਬਣਾ ਕੇ ਲਿਆਵਾਂ, ਹੈਂ?
ਅੜੀਏ ਚਾਹ ਤੇ ਮੈਂ ਨੀ ਤੂੰ ਰਹਿਣ ਹੀ ਦੇ।
ਨਹੀਂ ਨਹੀਂ, ਕੱਪ ਕੱਪ ਬਣਾ ਲਿਆਉਣੀ, ਬੈਠੋ ਤੁਸੀਂ।
ਧੀ ਦਾ ਵਿਆਹ ਏ ਤੇ ਇੰਨੇ ਪੈਸੇ ਨੇ, ਇੱਕ ਤੇ ਬੰਦਾ ਮਾੜਾ ਵਾ, ਉਹਦੇ ਕੋਲ ਪੈਸੇ ਨਹੀਂ, ਉਹ ਝਿੱਸੀ ਵੱਟਦਾ ਵਾ, ਤੇ ਸਭ ਕਸੇ ਵਾਲੀ ਹੋ ਕੇ ਵੀ ਆਂਦੀ ਐ, ਮੈਂ ਤਾਂ ਨੇ ਚੂੜੀਆਂ ਕੀ ਚੜਾਉਣੀਆਂ ਨੇ। ਦੱਸ, ਤੂੰ ਧੀ ਦੇ ਨਹੀਂ ਕਰ ਸਕਦੀ ਖੁਸ਼ੀਆਂ, ਤੂੰ ਨੂੰਹਾਂ ਨਾਲ ਵੀ ਨਹੀਂ ਬਣਦੀ ਤੇ ਪਾਉਣੀ ਕਿੱਥੇ ਆ? ਕਿੱਥੇ ਉਹ ਖਾਨਾ ਈ ਇੰਨਾ ਪੈਸਾ? ਫੇਰ ਮੇਰੀ ਗੱਲ ਦਾ ਪਤਾ ਲੱਗਾ ਤੇ ਫੇਰ ਗੁੱਸਾ ਕਰੇਗੀ।
ਆ ਲਓ ਦੀਦੀ ਪਾਣੀ।
ਲਿਓ।
ਆਹ ਲਓ ਫੜੋ ਦਵਾਈ। ਉਦਾਂ ਫਰਕ ਪਿਆ ਕੋਈ ਮਾੜਾ ਮੋਟਾ ਕਿ ਨਹੀਂ?
ਇੰਨਾ ਤੇ ਨੀ ਗਾ ਅਜੇ। ਮੈਂ ਚੱਲ ਘੜੀ ਰੈਸਟ ਕਰ ਲੈਂਦੇ ਆ।
ਤੇ ਫਿਰ ਐਵੇਂ ਗੋਲੀਆਂ ਖਾਈ ਜਾਂਦੇ ਹੋ।
ਨਹੀਂ, ਖਾ ਕੇ ਚੱਲ ਘੜੀ ਰੈਸਟ ਕਰ ਲੈ, ਪੈ ਹੀ ਜਾਊਗਾ ਫਰਕ।
ਸਵੇਰ ਦੀਆਂ ਤੁਸੀਂ ਦੋ ਤਿੰਨ ਗੋਲੀਆਂ ਖਾ ਲਈਆਂ, ਜਾ ਕੇ ਚੰਗੀ ਤਰ੍ਹਾਂ ਵਿਖਾ ਕੇ ਆਓ ਹਾਂ।
ਕੋਈ ਨਹੀਂ, ਵਿਖਾ ਆਉਂਦੇ ਠਹਿਰ ਕੇ।
ਠਹਿਰ ਕੇ ਕਦੋਂ ਜਾਣਾ ਵਾ? ਜਦੋਂ ਕੰਮ ਜ਼ਿਆਦਾ ਵੱਧ ਗਿਆ ਫਿਰ?
ਕੋਈ ਗੱਲ ਨਹੀਂ। ਤੇ ਨਾਲੇ ਦੱਸ ਪਿਓ ਕੀ ਕਰਨ ਡਈ, ਅਮਨ ਕੀ ਕਰਨ ਡਈ?
ਅਮਨ ਤੇ ਦੀਦੀ ਮੈਨੂੰ ਸਮਝ ਨਹੀਂ ਲੱਗਣ ਦੀ, ਭੱਜੀ ਫਿਰਨ ਦੀ ਆ। ਉਹਨੂੰ ਤੇ ਚਾਅ ਹੀ ਬੜਾ ਵਾ।
ਅੱਛਾ। ਲੈ ਹੁਣ ਮੰਨ ਗਈ ਇਹ, ਅੱਗੇ ਤਾਂ ਸਿੱਧੇ ਮੂੰਹ ਗੱਲ ਨਹੀਂ ਕਰਦੀ ਹੁੰਦੀ, ਮੈਂ ਕਰਾਉਣਾ ਹੀ ਨਹੀਂ ਵਿਆਹ ਉੱਥੇ।
ਇਦਾਂ ਹੀ ਕਰਦੀਆਂ ਹੁੰਦੀਆਂ ਪਹਿਲਾਂ ਕੁੜੀਆਂ, ਬਾਅਦ ਵਿੱਚ ਪਤਾ ਵਾ ਹੁਣ ਉੱਥੇ ਹੀ ਜਾਣਾ ਪੈਣਾ ਵਾ। ਜਦੋਂ ਸਾਰੇ ਘਰ ਦੇ ਮੰਨਣ ਨੇ ਤੇ ਫਿਰ ਉਹਦੀ ਇਕੱਲੀ ਦੀ ਥੋੜੀ ਚੱਲਣੀ ਆ। ਸਾਰਾ ਕੰਮ ਕਰਨ ਦੀ ਘਰ ਦਾ, ਭੱਜੀ ਫਿਰਨ ਦੀ, ਪੌਣੇ ਦੀ ਜੇ ਧੋਣ, ਹੋਰ ਕੋਈ ਕੰਮ ਨਹੀਂ ਲੱਭਾ ਉਹਨੂੰ ਕਰਨ ਨੂੰ।
ਲੈ ਅੱਗੇ ਦੇ ਹੱਥ ਨਹੀਂ ਲਾਉਂਦੀ ਗਾ ਕੰਮ ਨੂੰ, ਕਿਹਾ ਵੀ ਨਹੀਂ ਲਾਉਂਦੀ। ਚੰਗੀ ਗੱਲ ਵਾ ਨਾ, ਜਿਹੜਾ ਕੰਮ ਖੁਸ਼ੀ ਖੁਸ਼ੀ ਹੋ ਜੇ ਉਹ ਨਾਲ ਦੀ ਰੀਸ ਵੀ ਨਹੀਂ ਕੋਈ।
ਆਹੋ, ਇਹ ਤੇ ਗੱਲ ਤੁਹਾਡੀ ਸਹੀ ਹੈ।
ਆ ਵੇਖ ਲਾ ਹੁਣ ਮਾਂ ਵੀ ਕਿੱਦਾਂ ਨਾ ਮੂੰਹ ਦੀ ਮਿੱਠੀ ਬਣੀ ਆ, ਅੱਗੇ ਸਿੱਧੇ ਮੂੰਹ ਨਹੀਂ ਬੋਲਦੀ ਹੁੰਦੀ ਸਾਡੇ ਨਾਲ।
ਮੈਨੂੰ ਲੱਗਦਾ ਤੁਹਾਨੂੰ ਰੋਟੀ ਨਹੀਂ ਪਚਣ ਦੀ ਹੈਗੀ, ਮਾੜਾ ਜਿਹਾ ਕਹਿ ਕੇ ਨਾ ਆਵਾਂ ਕਿ ਇੱਕ ਵਾਰੀ ਆਣ ਕੇ ਦਿਵਾਲੇ ਹੋ, ਵੇਖੀ ਤੁਹਾਡਾ ਲੱਕ ਲੁੱਕ ਕਿੱਦਾਂ ਸਹੀ ਹੁੰਦਾ ਮਿੰਟੋ ਮਿੰਟੀ।
ਨਾ ਭੈਣੇ, ਰਹਿਣ ਦੇ ਭੈਣੇ, ਹੋ ਗਿਆ ਜਿਹੜਾ ਮਾੜਾ ਮੋਟਾ ਹਿਲਦਾ ਨਾ ਉਹਨੇ ਵੀ ਉਹ ਵੀ ਨਹੀਂ ਹਿੱਲਣ ਦੇਣਾ।
ਆਹੋ ਤੇ ਫਿਰ ਤਾਂ ਕਹਿੰਦੇ ਹੋ, ਸਗੋਂ ਰਹਿਣ ਦੋ, ਖੁਸ਼ੀ ਘਰ ਚ ਚੰਗੀ ਹੈ। ਚਾਹ ਬਣੀ, ਚਾਹ ਲਿਆਵਾਂ?
ਚੱਲ ਲੈ ਆ ਥੋੜੀ ਜਿਹੀ। ਚੰਗਾ ਵਾ ਕਿ ਖੁਸ਼ੀ ਖੁਸ਼ੀ ਹੋ ਜਾਣਾ ਸਾਰਾ ਕੁਛ।
ਲੈ ਚੰਗਾ ਹੋਇਆ ਤੁਸੀਂ ਦੋਵੇਂ ਜਾਣੇ ਇਕੱਠੇ ਬੈਠੇ ਜੇ, ਮੈਂ ਵੀ ਤੁਹਾਡੇ ਨਾਲ ਕੋਈ ਸਲਾਹ ਹੀ ਕਰਨ ਆਈ ਆ।
ਹੈਂ, ਸਲਾਹ ਕਾਹਦੀ ਕਰਨੀ ਹੈ ਸਲਾਹ?
ਆਹ ਸਲਾਹ ਕਾਹਦੀ ਕਰਨੀ ਆ ਵੀ ਤਾਈ ਜੀ ਆਏ ਸੀ ਮੇਰੇ ਕੋਲ।
ਅੱਛਾ।
ਤੇ ਉਹ ਮੈਨੂੰ ਕਹਿਣ ਡੇ ਸੀ ਵੀ ਕੁੜੀ ਨੂੰ ਚੂੜੀਆਂ ਚੜਾਓ ਜ਼ਰੂਰ। ਠੀਕ ਵਾ ਨਾ? ਅੱਜ ਕੱਲ ਰਿਵਾਜ ਹੋਇਆ ਫਿਰ।
ਚਲੋ। ਰੀਤੀ ਰਿਵਾਜ ਬਣੇ ਆ, ਚਲੋ ਕਰੋ।
ਉਹ ਡੈਡੀ ਛੱਡੋਗਾ, ਮੰਮੀ ਕਿਹੜੇ ਕੰਮ ਕਰਨ ਡੇ ਚੂੜੀਆਂ ਚੜਾਓ, ਕੋਈ ਕੌਣ ਕਰਦਾ ਡੈਡੀ ਅੱਜ ਕੱਲ ਇਦਾਂ?
ਲੈ ਦੱਸ, ਇਹਨੂੰ ਤੇ ਸ਼ਦਾਈ ਨੂੰ ਪਤਾ ਹੀ ਨਹੀਂ ਜਿੱਦਾਂ ਹੁੰਦਾ ਕੁਛ ਵੀ। ਕਿਉਂ ਨਹੀਂ ਕਰਦੇ?
ਆਹੋ।
ਹੁਣ ਤੇ ਤੈਨੂੰ ਪਤਾ ਨਹੀਂ ਆ ਰਿਵਾਜ ਵਾ, ਲੋਕੀ ਤੇ ਬੜਾ ਵੱਡਾ ਪ੍ਰੋਗਰਾਮ ਕਰਦੇ ਸ਼ਦਾਈਆ, ਕੁੜੀਆਂ ਨੂੰ ਚੂੜੀਆਂ ਚੜਾਉਂਦੇ, ਕੁੜੀਆਂ ਸਹੇਲੀਆਂ ਆਉਂਦੀਆਂ ਵਾ, ਕਈ ਪ੍ਰੋਗਰਾਮ ਹੁੰਦਾ ਵਾ, ਮਾਰ ਪਕੌੜੇ ਚੱਲਦੇ ਆ, ਰੋਟੀ ਵਧੀਆ ਬਣਾਉਂਦੇ, ਹਲਵਾਈ ਸੱਦਦੇ ਆ।
ਉਹ ਵਿਆਹ ਕਰੋ। ਓਏ ਛੱਡੋਗਾ ਯਾਰ ਡੈਡੀ, ਨਾ ਪਓ ਇਹ ਚੱਕਰਾਂ 'ਚ, ਐਵੇਂ ਜਾਣ ਕੇ ਫਾਲਤੂ ਦੇ ਖਰਚੇ ਤੁਸੀਂ ਉਹ ਜਿੰਨੇ ਮਰਜ਼ੀ ਕਰੀ ਜਾਓ ਫਿਰ।
ਤੈਨੂੰ ਪਤਾ ਹੀ ਨਹੀਂਗਾ।
ਮੁੰਡਾ ਤੇ ਮੰਨਣ ਡਿਆ, ਹੁਣ ਤੇ ਕੀ ਕਰਨਾ ਫਿਰ?
ਤੁਸੀਂ ਇਹਦੇ ਵੱਲ ਵੇਖਣਾ ਵਾ, ਮੇਰੀ ਗੱਲ ਸੁਣੋ, ਸਾਡੀ ਕੱਲੀ ਕੱਲੀ ਧੀ ਆ, ਅਸੀਂ ਸਾਰੀਆਂ ਰੀਝਾਂ ਪੂਰੀਆਂ ਕਰਨੀਆਂ ਵਾ। ਲੈ ਦੱਸ, ਅਸੀਂ ਕਿਹੜਾ ਕੋਈ ਹਲੋਕਾਰ ਕਰਨਾ ਵਾ, ਹੈ? ਇਹ ਤੇ ਸ਼ੁਰੂ ਤੋਂ ਚੱਲਦੀ ਆਈ ਪ੍ਰਥਾ ਵਾ, ਤੁਹਾਨੂੰ ਪਤਾ ਹੀ ਆ ਨਾ। ਅਸੀਂ ਕਿਹੜਾ ਕੋਈ ਵੱਖਰਾ ਕੰਮ ਕਰਨ ਡੇ ਦੁਨੀਆ ਤੋਂ?
ਤੇ ਆਹੋ।
ਇਹ ਤਾਂ ਮੁੰਡਾ ਐਂ ਗੱਲਾਂ ਕਰਦਾ ਵਾ ਜਿੱਦਾਂ ਪਤਾ ਨਹੀਂ ਕੀ ਗੱਲ ਆ, ਮੈਂ ਹੀ ਕੁਛ ਵੱਖਰਾ ਕਹਿਤਾ ਵਾ।
ਉਹ ਮੰਮੀ ਮੈਂ ਪਤਾ ਕਿਉਂ ਕਹਿਣ ਡਿਆ ਵਾਂ? ਮੈਂ ਤਾਂ ਕਹਿਣ ਡਿਆ ਵੀ ਕਰਦਿਆਂ ਕਰਾਉਂਦਿਆਂ ਤੁਹਾਡਾ ਰੁਪਈਆ ਨਾ 25-30 ਹਜ਼ਾਰ ਐਵੇਂ ਲੱਗ ਜਾਣਾ ਫਜ਼ੂਲ ਹੀ। ਇਸ ਕਰਕੇ ਮੈਂ ਕਹਿਣ ਡਿਆ ਵਾਂ ਵੀ ਛੱਡੋ ਪਰਾਂ, ਰਹਿਣ ਦੋ।
ਲੈ ਦੱਸ, ਰਹਿਣ ਕੋ ਦੋ, ਜੇ ਬਹੁਤੀ ਗੱਲ ਵਾ ਨਾ ਤੇ ਰਿਸ਼ਤੇਦਾਰ ਰਹਿਣ ਦਿੰਨੇ ਆ, ਪਰ ਘਰ ਦੇ ਜੀ ਤੇ ਹੁਣੇ ਹੀ ਆ ਨਾ ਸਾਰੇ। ਮੇਰੀ ਗੱਲ ਸੁਣ, ਅਸੀਂ ਬਹੁਤਾ ਖਲਾਰਾ ਨਹੀਂ ਖਿਲਾਰਦੇ, ਹੁਣ ਜਿਹੜੀਆਂ ਰਸਮਾਂ ਕਰਨ ਵਾਲੀਆਂ ਉਹ ਤੇ ਆਪਾਂ ਕਰਨੀਆਂ ਹੀ ਆ ਨਾ।
ਸੰਨੀ ਪੁੱਤ, ਮੇਰੀ ਗੱਲ ਸੁਣ, ਕੋਈ ਵੀ ਕੰਮ ਆ ਨਾ, ਪੈਸਿਆਂ ਤੋਂ ਹੁਣ ਨਾ ਰਹਿਣ ਦਿਓ।
ਉਹ ਨਹੀਂ ਡੈਡੀ, ਚੱਲ ਪੈਸੇ ਖੁਣੋ ਕੇ ਰਹਿਣ ਦੇਣਾ ਵਾ।
ਜਿੱਥੇ ਮੇਰੀ ਗੱਲ ਸੁਣੋ, ਇੱਥੇ ਇੰਨਾ ਕੁ ਖਰਚ ਕਰਨਾ ਵਾ ਨਾ, ਇਹ ਕੋਈ ਜ਼ਿਆਦਾ ਨਹੀਂਗਾ। ਜਿਹੜੇ ਰੀਤੀ ਰਿਵਾਜ ਬਣੇ ਆ ਨਾ, ਉਹ ਕਰ ਲਓ।
ਨਾਲੇ ਨਾ ਸਪੈਸ਼ਲ ਮੈਨੂੰ ਤਾਈ ਜੀ ਕਹਿਣ ਆਏ ਸੀਗੇ, ਤੇ ਜੇ ਮੈਂ ਨਾ ਨਾ ਗੱਲ ਮੰਨੀ ਤੇ ਉਹਨੇ ਤੁਹਾਨੂੰ ਪਤਾ ਸਾਰੇ ਪਿੰਡ 'ਚ ਢੰਡੋਰਾ ਪਿੱਟਣਾ ਵਾ ਵੀ ਜੀਵਨ ਕੰਜੂਸੀਆਂ ਕਰਦੀ ਫਿਰਦੀ ਆ। ਠੀਕ ਵਾ ਨਾ?
ਗੱਲ ਤੇ ਹੈਵੀ ਆ ਨਾ।
ਆਹੋ।
ਠੀਕ ਨੀ?
ਉਹ ਡੈਡੀ, ਮੇਰੀ ਗੱਲ ਸੁਣੋ, ਫਿਰ ਜੇ ਕਰਨਾ ਹੀ ਆ ਨਾ, ਇਦਾਂ ਕਰੋ ਵੀ ਜ਼ਿਆਦਾ ਵੱਡਾ ਫੰਕਸ਼ਨ ਨਾ ਕਰਿਓ, ਰਿਸ਼ਤੇਦਾਰ ਨਾ ਸੱਦਿਓ ਚੂੜੀਆਂ ਤੇ।
ਉਹ ਨਹੀਂ ਸਰਦੇ ਬਾਬਾ, ਤਾਈ ਨੂੰ ਤਾਂ ਸੱਦਣਾ ਹੀ ਪੈਣਾ ਵਾ, ਵਿਚੋਲਣ ਜੀ ਹੋਈ ਫਿਰ।
ਠੀਕ ਆ? ਆਪਣੇ ਘਰ ਦੇ ਸਾਰੇ ਜੀ ਕਰ ਲਓ।
ਵੇ ਲਓ ਸਲਾਹ ਕਰਕੇ ਭਰਾ, ਮੈਂ ਇਹ ਗੱਲ ਕਹਿੰਦਾ ਵੀ ਘਰ 'ਚ ਕਪੱਤ ਨਹੀਂ ਪੈਣਾ ਚਾਹੀਦਾ।
ਨਹੀਂ, ਕਪੱਤ ਕੀ ਪੈਣਾ, ਹੁਣ ਮੈਂ ਤੁਹਾਡੇ ਸਾਹਮਣੇ ਕਹਿਣ ਡਿਆ ਵਾਂ।
ਜੇ ਸਾਰਿਆਂ ਦੀ ਰਜਾਮੰਦੀ ਹੈ ਤੇ ਫਿਰ ਕੰਮ ਕਰਨਾ ਵਾ।
ਬਾਕੀ ਤੁਸੀਂ ਦੱਸ ਦਿਓ ਮੰਮੀ।
ਮੈਂ ਕੀ ਦੱਸਣਾ ਵਾ ਪੁੱਤ, ਖਰਚੇ ਤੋਂ ਤਾਂ ਬਚਣ ਡੇ ਜੇ ਤੁਸੀਂ, ਤੇ ਕੋਈ ਗੱਲ ਨਹੀਂ, ਸਗਨ ਵਿਹਾਰ ਪੂਰੇ ਕਰਨੇ ਆ।
ਚੱਲ ਮੰਮੀ, ਚੱਲ ਕਰ ਲਿਓ ਜਿੱਦਾਂ ਕਰਨਾ ਵਾ। ਮੈਂ ਤੇ ਡੈਡੀ ਤਾਂ ਕਹਿਣ ਡਿਆ ਵੀ ਚੱਲ ਜਿਹੜੇ ਪੈਸੇ ਬਚਣਗੇ ਉਹ ਉਹਨੂੰ ਅਮਨ ਨੂੰ ਚੀਜ਼ ਬਣਾ ਕੇ ਦੇ ਦਿਓ ਸੋਨੇ ਦੀ ਕੋਈ।
ਲੈ ਦੱਸ, ਸੋਨਾ ਤੇ ਵਾਧੂ ਬਣਾਇਆ ਆਪਣੀ ਧੀ ਜੋਗਾ ਮੈਂ, ਤੂੰ ਸੋਨੇ ਦੀ ਪਰਵਾਹ ਨਾ ਕਰ, ਕੋਈ ਨਹੀਂ ਹੈਗਾ ਮੇਰੇ ਕੋਲ ਬਥੇਰਾ।
ਉਹ ਚੱਲ ਠੀਕ ਆ ਬਾਬਾ, ਜੋ ਕਰਨਾ ਕਰ ਲਓ। ਤੇ ਬਾਕੀ ਦੂਜੀ ਗੱਲ, ਆਪਣਾ ਜਦੋਂ ਸ਼ਹਿਰ ਜਾਣਗੀਆਂ ਨਾ ਉਹ ਹੁਣ ਕੋਈ ਵੀ ਸਮਾਨ ਲੈਣ, ਤੇ ਸਰਨ ਨੂੰ ਨਾਲ ਘਲਾ ਦਿਓ।
ਲੈ ਮੈਂ ਤੇ ਆਪ ਉਹਨੂੰ ਕਹਿੰਦੀ ਆ ਪੁੱਤ ਵੀ ਤੂੰ ਨਾਲ ਜਾ, ਸਗੋਂ ਭਰਜਾਈ ਆ ਵੱਡੀ ਹੈ, ਤੇ ਤੂੰ ਦੱਸ ਜਿਹੜੀ ਚੀਜ਼ ਲੈਣੀ ਆ, ਉਹ ਤੇ ਆਪ ਹੀ ਨਹੀਂ ਕੁੰਦੀ।
ਆਹੋ।
ਕੋਈ ਗੱਲ ਨਹੀਂ, ਕੱਲ ਦਿੰਨੀ ਆ ਨਾਲ ਉਹਨੂੰ ਮੈਂ।
ਉਹ ਨਹੀਂ ਤੁਹਾਡਾ।
ਜੇ ਮੇਰੀ ਗੱਲ ਸੁਣ ਲੈ, ਜੇ ਉਹਨੇ ਨਾਲ ਜਾਣਾ ਵਾ ਨਾ, ਉਹਨੂੰ ਪੈਸੇ ਵੱਖਰੇ ਦੇ ਕੇ ਤੋਰੀ, ਤੈਨੂੰ ਮੈਂ ਦੱਸਾਂ ਗੱਲ।
ਤੇ ਉਹਨਾਂ ਵਿੱਚ ਕਿਹੜਾ ਕੋਈ ਵੰਡਿਆ ਵਾ ਜਿਹੜੇ ਵੱਖਰੇ ਵੱਖਰੇ ਦੇਣੇ ਆ ਮੈਂ?
ਗੱਲ ਵੰਡਣ ਦੀ ਨਹੀਂ ਨਾ ਹੁੰਦੀ।
ਆਉਣਾ ਤਾਂ ਸਾਂਝੇ ਘਰੋਂ ਹੀ ਆ ਸਾਰਾ ਕੁਛ।
ਅਗਲੇ ਦੇ ਹੱਥ ਪੈਸੇ ਧਰੇ ਤਾਂ ਆਪਣੀ ਚੀਜ਼ ਜੋ ਬੰਦਾ ਮਰਜ਼ੀ ਲਵੇ।
ਉਹ ਕੋਈ ਗੱਲ ਨਹੀਂ, ਜਦੋਂ ਇਕੱਠੀਆਂ ਨੇ ਜਾਣਾ ਵਾ ਨਾ, ਜਿਹੜਾ ਮਰਜ਼ੀ ਸਮਾਨ ਲੈਵੇ, ਮੈਂ ਕਿਹੜਾ ਮਨਾ ਕਰਦੀ ਆ, ਉਹ ਗੱਲ ਨਾ ਕਰਿਆ ਕਰੋ ਬਾਰ-ਬਾਰ।
ਓਏ ਮੰਮੀ, ਤੁਹਾਨੂੰ ਪਤਾ ਉਹਨੇ ਤੁਹਾਨੂੰ ਕਹਿਣਾ ਨਹੀਂਗਾ ਕੱਖ ਵੀ, ਵੀ ਮੈਨੂੰ ਆਹ ਲਿਆ ਦਿਓ, ਉਹ ਲਿਆ ਦਿਓ। ਤੁਹਾਨੂੰ ਪਤਾ ਉਹਦੇ ਸੁਭਾਅ ਦਾ। ਤੁਸੀਂ ਵੈਸੇ ਹੀ ਉਹਨੂੰ ਦੇ ਦਿਓ ਤੇ ਬਾਕੀ ਤੁਸੀਂ ਆਪ ਹੀ ਪੁੱਛ ਲਿਓ ਵੀ ਕਿਹੜੀ ਚੀਜ਼ ਤੈਨੂੰ ਚਾਹੀਦੀ, ਕਿਹੜੀ ਨਹੀਂ ਚਾਹੀਦੀ, ਉਹਨੂੰ ਲੈ ਕੇ ਦੇ ਦਿਓ, ਠੀਕ ਆ?
ਚੱਲ ਕੋਈ ਨਹੀਂ ਪੁੱਤ, ਲੈ ਦਾਂਗੇ, ਫਿਰ ਕੀ ਆ, ਲੈ ਕੇ ਨਹੀਂ ਦੇਣੀਆਂ, ਵੱਡੀ ਨੂੰਹ ਵਾ ਸਾਡੀ, ਕੋਈ ਗੱਲ ਨਹੀਂ।
ਆਹੋ।
ਤੇ ਗੱਲ ਇੱਕ ਹੋਰ ਹੀ ਓ, ਹੁਣ ਵਿਆਹ ਤੱਕ ਨਾ ਘਰ 'ਚ ਕਪੱਤ ਨਹੀਂ ਪੈਣਾ ਚਾਹੀਦਾ ਕਿਸੇ ਗੱਲ ਤੋਂ, ਤੈਨੂੰ ਮੈਂ ਦੱਸਾਂ ਗੱਲ।
ਲੈ ਦੱਸ, ਮੈਂ ਤੇ ਨਹੀਂ ਕਪੱਤ ਪਾਉਂਦੀ, ਤੁਸੀਂ ਤੇ ਜਾਣ ਕੇ ਨਾ ਮੋੜ ਘੋੜ ਉਹ ਗੱਲਾਂ ਕਰੀ ਜਾਂਦੇ ਜੇ। ਮੈਂ ਕੱਲ ਹੀ ਕਪੱਤ ਪਾਉਣਾ? ਸੁੱਖ ਨਾਲ ਮੇਰੀ ਧੀ ਦਾ ਵਿਆਹ ਵਾ, ਮੈਨੂੰ ਤਾਂ ਚਾਅ ਹੀ ਬੜਾ ਵਾ।
ਉਹ ਮੰਮੀ, ਚਾਅ ਕਿਹੜਾ ਤੁਹਾਨੂੰ ਕੱਲਿਆਂ ਨੂੰ ਆ, ਸਾਡੀ ਵੀ ਭੈਣ ਵਾ ਕੱਲੀ ਕੱਲੀ, ਸਾਨੂੰ ਵੀ ਚਾਅ ਹੀ ਆ।
ਮੇਰੀ ਗੱਲ ਸੁਣੋ, ਮੁੜ ਘੁੜ ਕੇ ਉਹ ਗੱਲਾਂ ਨਾ ਕਰੀ ਜਾਓ, ਚਲੋ ਆਪਣੇ ਕੰਮੀ ਲੱਗੋ। ਚਲੋ ਤੂੰ ਮੁੰਡਿਆ ਉੱਠ ਤਾਂ, ਤੂੰ ਵੀ ਚੱਲ ਕੋਈ ਕੰਮ ਧੰਦਾ ਵੇਖ ਆਪਣਾ ਜਾ ਕੇ।
ਕੋਈ ਨਹੀਂ, ਮੈਂ ਵੀ ਕਰ ਲੈਨੀ ਆ।
ਆਹੋ ਚਲੋ ਮੇਲਾ ਜੜੋ ਇੱਥੋਂ।
ਚੱਲ ਸ਼ੁਕਰ ਵਾ, ਮੰਨ ਤੇ ਗਏ ਸਾਰੇ, ਚੱਲ ਧੀਆਂ ਨੂੰ ਵੀ ਰੀਝਾਂ ਹੁੰਦੀਆਂ ਵਾ।
ਨਾ ਪਤਾ ਨਹੀਂ ਕਿੰਨਾ ਚਿਰ ਲਾ ਹੜਨਾ ਈ।
ਉਹ ਮੇਰੀ ਗੱਲ ਸੁਣ, ਪੈਸੇ ਹੈਗੇ ਕੋਲ?
ਹਾਂਜੀ। ਹਾਂ ਡੈਡੀ, ਹੈਗੇ ਨੇ ਵਾਧੂ ਪੈਸੇ ਤੇ।
ਆ ਲੈ 5-7 ਹਜ਼ਾਰ ਰੁਪਈਆ ਹੋਰ ਲੈ ਲਾ। ਫੜ ਉਹ ਫੜ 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 ਰੱਖਦਾ।
ਉਹ ਕੋਈ ਨਹੀਂ, ਹੈਗੇ ਨੇ।
ਤੇ ਮੇਰੀ ਗੱਲ ਸੁਣ, ਕੁੜੀਆਂ ਨੂੰ ਲਾਹ ਕੇ ਨਾ ਉੱਥੇ ਤੇ ਹਲਵਾਈ ਵੱਲ ਜ਼ਰੂਰ ਫੇਰਾ ਮਾਰਨਾ ਹੀ ਆ, ਠੀਕ ਨੀ?
ਡੈਡੀ
ਉਹਨੂੰ ਕਹਿ ਵੀ ਕਿਸੇ ਕੰਮ ਦੀ ਕੋਈ ਕੰਪਲੇਨ ਨਹੀਂ ਹੋਣੀ ਚਾਹੀਦੀ।
ਮੇਰੀ ਗੱਲ ਸੁਣੋ, ਹਲਵਾਈ ਨਾਲ ਮੈਂ ਕਰ ਲੈਣੀ ਫੋਨ ਤੇ ਗੱਲ।
ਹੈਂ?
ਇਹਨਾਂ ਨੂੰ ਕਿੱਥੇ ਤਾਰਾਂਗਾ ਕੱਲੀਆਂ ਨੂੰ?
ਉਹ ਯਾਰ ਮੈਂ ਤੈਨੂੰ ਕਹਿਣ ਡਿਆ ਵਾਂ ਵੀ ਇਹਨਾਂ ਨੇ 100 ਸਮਾਨ ਲੈਣਾ ਲੂਣਾ ਹੁੰਦਾ ਵਾ।
ਉਹ ਕੋਈ ਗੱਲ ਨਹੀਂ ਡੈਡੀ, ਪੈਸੇ ਮੇਰੇ ਕੋਲ ਨੇ, ਇਹਨਾਂ ਨੂੰ ਫੇਰ ਕਿੱਥੇ ਡੀਕਦੀਆਂ ਰਹਿਣਗੀਆਂ ਮੈਨੂੰ।
ਹੈਂ?
ਜੇ ਉਧਰ ਚੱਲ ਕੇ ਟਾਈਮ ਲੱਗ ਜਾਣਾ, ਤੁਸੀਂ ਟੈਨਸ਼ਨ ਨਾ ਲਓ।
ਉਹ ਤੂੰ ਯਾਰ ਉੱਥੋਂ ਕਿਤੇ ਹੈਗਾ ਵਲੇਖੋ ਲਾਗੇ ਤੇ ਹੈਗਾ ਵਾ, 10 ਮਿੰਟ ਲਾ ਕੇ ਉੱਥੋਂ ਪਰੇ ਹੋਵੀਂ।
ਉਹ ਚਲੋ ਹੋ ਆਵਾਂਗਾ, ਹੋ ਆਵਾਂਗਾ। ਹੋਰ ਦੱਸੋ?
ਇਹਨਾਂ ਕਿਹੜਾ ਜਾਂਦੇ ਸਮਾਨ ਲੈ ਲੈਣਾ ਵਾ, ਤੂੰ ਵੀ ਉਹ ਗੱਲਾਂ ਕਰਨ ਨਿਆਣਿਆਂ ਵਾਲੀਆਂ।
ਚਲੋ ਠੀਕ ਹੈ, ਜਿੱਦਾਂ ਕਹੋਗੇ ਉਦਾਂ ਕਰ ਲਾਂਗੇ।
ਆਹੋ, ਮਾਰੀ ਚੱਕਰ ਉਧਰ ਨੂੰ।
ਅਮਨ।
ਆ ਗਏ, ਆ ਗਏ ਵੀਰ, ਆ ਗਏ ਬਸ।
ਚਲੋ ਆਓ ਗਾ।
ਉਹ ਛੇਤੀ ਜਾਓਗਾ, ਤੁਹਾਨੂੰ ਡਿੱਕਣ ਡਿਆ ਵਾ। ਉਹੀ ਗੱਲ ਪਰ ਗੋਡੇ ਗੋਡੇ ਧੁੰਦ ਪਈ ਆ, ਤੁਸੀਂ ਫੇਰ ਉਹੀ ਮੁੜ ਮੁੜ ਘਰ ਨੂੰ, ਮੁੜ ਮੁੜ ਘਰ।
ਆ ਗਏ ਆ ਡੈਡੀ। ਟਾਈਮ ਤੇ ਹੁਣ ਲੱਗ ਜਾਂਦਾ ਡੈਡੀ।
ਅਮਨ, ਤੂੰ ਥੋੜਾ ਘੱਟ ਬੋਲਿਆ ਕਰ।
ਮੈਂ ਕੀ ਕਿਹਾ ਵੀਰ?
ਲੈ, ਮੇਰੀ ਗੱਲ ਸੁਣ, ਉਧਰੋਂ ਦੀ ਨਹੀਂ ਭਲਾ ਬੈਠਾ ਜਾਂਦਾ?
ਤੇ ਭਾਬੀ ਨੇ ਨਹੀਂ ਬਹਿਣਾ ਵੀਰ?
ਤੇ ਭਾਬੀ ਨੇ ਵੀ ਬਹਿ ਹੀ ਜਾਣਾ ਸੀ। ਗੱਲ ਡੈਡੀ ਦੀ ਸਹੀ ਹੈ, ਕਿੰਨੀ ਧੁੰਦ ਪਈ ਹੈ। ਕਿੱਦਾਂ ਦੋਵੇਂ ਜਾਣੀਆਂ ਪਿੱਛੇ ਬਹਿ ਗਈਆਂ, ਜਿੱਦਾਂ ਮੈਂ ਡਰਾਈਵਰ ਹੁੰਨਾ ਤੁਹਾਡਾ।
ਤੇ ਫਿਰ ਕੀ ਆ ਵੀਰ, ਭਰਾ ਡਰਾਈਵਰ ਹੀ ਹੁੰਦੇ ਆ।
ਤੂੰ ਹੀ ਬਹਿੰਦੀ ਅੱਗੇ।
ਕੋਈ ਗੱਲ ਨਹੀਂ, ਹੁਣ ਚੱਲੀ ਜਾਓ ਤੁਸੀਂ। ਧੁੰਦ ਬਹੁਤ ਵਾ, ਮੈਂ ਪਿੱਛੇ ਠੀਕ ਆ।
ਇੰਨੀ ਵੀ ਨਹੀਂ ਹੈਗੀ, ਹੁਣ ਥੋੜਾ ਫਰਕ ਪੈ ਗਿਆ ਵਾ।
ਓਦਾਂ ਭਾਬੀ ਦੀ ਜਗ੍ਹਾ ਭਾਬੀ ਨਾਮ ਨੂੰ ਵੀਰ ਲੈ ਆਉਂਦੇ ਤਾਂ ਵੀ ਵਧੀਆ ਸੀ, ਉਹਨਾਂ ਦੀ ਚੋਇਸ ਵੀ ਵਧੀਆ ਸੀ ਸਗੋਂ। ਸਮਾਨ ਵੀ ਉਹਨਾਂ ਨੇ ਵੇਖ ਕੇ ਦੇ ਦੇਣਾ ਸੀ ਲਿਆ ਕੇ ਮੈਨੂੰ।
ਤੇ ਅਮਨ, ਮੇਰੀ ਗੱਲ ਸੁਣ, ਘਰ ਵੀ ਕੰਮ ਕਰਨਾ ਤੇ ਭਾਬੀ ਨੂੰ ਕਿਹੜਾ ਭਲਾ ਪਤਾ ਨਹੀਂ ਆ? ਤੂੰ ਬਹੁਤੀ ਸਿਆਣੀ ਨਾ ਬਣਿਆ ਕਰ।
ਉਹ ਵੀਰ, ਮੈਂ ਤੇ ਓਦਾਂ ਕਹਿਣ ਡਈ, ਚੱਲ ਆਪਣੀ ਚੋਇਸ ਦਾ ਬੰਦਾ ਲੈ ਦਿੰਦਾ ਵਾ।
ਭਾਬੀ ਉਹ ਤੈਨੂੰ ਵਧੀਆ ਲਿਆ ਕੇ ਦਵਾਂਗੇ, ਮੈਂ ਵੇਖਾਂ ਨਾਲ ਹੈਗਾ ਵਾਂ। ਤੇ ਨਾਲੇ ਭਾਬੀ ਨੇ ਤੈਨੂੰ ਮਾੜੀਆਂ ਥੋੜੀ ਚੀਜ਼ਾਂ ਲਿਆ ਕੇ ਦੇਣੀਆਂ।
ਠੀਕ।
ਕਿਉਂ ਭਾਬੀ ਜੀ?
ਚੱਲ ਵੀਰ, ਇਹ ਤੇ ਉੱਥੇ ਜਾ ਕੇ ਪਤਾ ਲੱਗੂਗਾ।
ਆਹੋ।
ਤੇ ਉਹ ਆਪਣਾ ਉਹਦੇ ਰੋਜ਼ ਦੇ ਵੀ ਵੇਖ ਲਿਓ ਜੇ ਕੋਈ ਚੀਜ਼ ਲਿਆਉਣੀ ਹੋਏਗੀ, ਕੱਪੜੇ ਕੁਪੜੇ।
ਹਾਂਜੀ ਹਾਂਜੀ।
ਉਹਦੇ ਤੇ ਭਾਬੀ ਹੁਣੇ ਹੀ ਆ।
ਨਹੀਂ, ਉਹਦੇ ਵਾਸਤੇ ਵੀ ਲਿਆਉਣਾ ਵਾ ਕੋਈ ਸਮਾਨ।
ਉਹਨੇ ਉਹੀ ਪਾਉਣੇ ਨੇ, ਸਾਰੇ ਜਾਣੇ ਨਵੇਂ ਪਾਉਣਗੇ ਤੇ ਉਹ ਪੁਰਾਣੇ ਪਾ ਕੇ ਫਿਰੇਗੀ।
ਠੀਕ ਆ, ਠੀਕ ਆ।
ਆਪ ਤੂੰ ਆਨੀ ਵੀ ਮੈਨੂੰ ਭਾਵੇਂ ਸਾਰੇ ਜਹਾਨ ਦੇ ਲਿਆ ਦੋ ਤੇ ਉਹਦੇ ਅਰੀ ਇਹੀ ਹੈਗੇ ਆ ਉਹਦੇ।
ਭਾਬੀ, ਤੂੰ ਤੇ ਨਹੀਂ ਨਾ ਕੋਈ ਲੈਣਾ ਮੇਕਅਪ ਦਾ ਸਮਾਨ ਲਾਉਣ ਪਾਉਣ ਨੂੰ?
ਲੈਣਾ ਵਾ ਮੈਂ ਵੀ।
ਮੇਰੇ ਕੋਲ ਹੈਗਾ, ਏਦਾਂ ਕਰ ਭਾਬੀ, ਉਹੀ ਲਾ ਲਿਓ ਤੁਸੀਂ।
ਦੱਸ, ਮੈਨੂੰ ਵੀ ਨਵਾਂ ਲੈ ਦੀ ਹਾਂ।
ਲੈ ਭਾਬੀ, ਮੈਂ ਕਿੱਥੋਂ ਲੈ ਦੇਣਾ, ਮੈਂ ਤਾਂ ਤੁਹਾਨੂੰ ਕਹਿਣ ਡਈ ਆ ਸਗੋਂ, ਜੇ ਕੋਈ ਮੇਰੇ ਕੋਲ ਹੈਗਾ ਵਾ ਉਹ ਲਾ ਲਿਓ।
ਕੋਈ ਗੱਲ ਨੀ, ਮੈਂ ਲੈ ਲੂੰਗੀ ਆਪੇ, ਹੈਗੇ ਮੇਰੇ ਕੋਲ ਪੈਸੇ।
ਤੁਹਾਡੇ ਕੋਲ ਪੈਸੇ ਕਿੱਥੋਂ ਆਏ?
ਹੈਗੇ ਆ ਮੇਰੇ ਕੋਲ।
ਚੱਲ ਠੀਕ ਹੈ, ਚੱਲ ਫਿਰ ਮੇਰੇ ਥੁੜਨਗੇ ਤੇ ਮੈਨੂੰ ਦੇ ਦੀ।
ਚੰਗਾ।
ਮੇਰੀ ਬੇਇੱਜ਼ਤੀ ਨਾ ਉੱਥੇ ਕਰਾਇਓ ਦੁਕਾਨ ਅੱਗੇ। ਦੇ ਦਿਓ ਮੈਨੂੰ।
ਨਹੀਂ ਕਰਾਉਂਦੀ। ਠੀਕ।
ਠੀਕ ਆ।
ਚਲੋ।
ਚਲੋ ਭਾਬੀ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ।
ਦੀਦੀ, ਸਾਡੇ ਨਾ ਫੰਕਸ਼ਨ ਹੈ ਬੈਂਗਲ ਸੈਰੇਮਨੀ ਦਾ, ਤੇ ਉਹ ਦਿਖਾਇਓ ਸਮਾਨ ਡੈਕੋਰੇਟ ਵਗੈਰਾ, ਚੂੜੀਆਂ ਦਾ ਵੀ ਵਿਖਾਇਓ ਥੋੜਾ ਜਿਹਾ।
ਹਾਂਜੀ। ਠੀਕ ਹੈ।
ਉਦਾਂ ਸੋਹਣੀਆਂ ਵਾ ਚੂੜੀਆਂ, ਪਰ ਇਹ ਨਹੀਂ ਚਾਹੀਦੀਆਂ।
ਕਿਹੜੀਆਂ ਚਾਹੀਦੀਆਂ ਤੁਹਾਨੂੰ?
ਦੀਦੀ, ਉਹ ਜਿਹੜੀਆਂ ਰੈੱਡ ਤੇ ਗ੍ਰੀਨ ਹੁੰਦੀਆਂ, ਉਹ ਦਿਖਾਓ।
ਹਾਂਜੀ।
ਸਿੱਧਾ ਕਹਿ ਹਾਂ ਵੀ ਚੂੜੀਆਂ ਚੜ੍ਹਨੀਆਂ ਨੇ।
ਕਿਹਾ ਵਾ ਮੈਂ ਦੀਦੀ ਨੂੰ। ਹਾਂਜੀ ਦੀਦੀ, ਆਹ ਵਾਲੀਆਂ। ਕਿੱਦਾਂ ਦੀਦੀ ਦਰਜਨ?
ਇਹ 20 ਰੁਪਏ ਦਰਜਨ ਆ, 40 ਰੁਪਏ ਦੋ ਦਰਜਨ।
ਠੀਕ। ਚਲ ਆ ਫਿਰ ਦੋ ਦਰਜਨਾਂ ਕਰ ਦਿਓ ਤੇ ਉਹ ਥੋੜੇ ਜਿਹੇ ਜਿਹੜੇ ਮੋਟੇ ਗਜਰੇ ਹੁੰਦੇ, ਉਹ ਵੀ ਇੱਕ ਇੱਕ ਪਾ ਦਿਓ ਨਾਲ ਹੀ। ਹਾਂ, ਠੀਕ ਹੈ, ਵਾਲੀ ਸੋਹਣੀ ਹੈ ਨਾ ਭਾਬੀ ਜੀ?
ਹਾਂ, ਸੋਹਣੀਆਂ ਵਾ।
ਵੀਰ, ਵੇਖ ਲਓ, ਸੋਹਣੇ ਆ ਨਾ?
ਠੀਕ ਹੈ।
ਠੀਕ ਹੈ ਦੀਦੀ, ਆਹ ਕਰ ਦਿਓ ਨਾਲ ਫਿਰ। ਆਹ ਵੀ ਫਿਰ ਕਰ ਦਿਓ, ਦੋ ਦਰਜਨਾਂ ਕਰ ਦਿਓ।
ਹੋਰ ਦੀ?
ਹੋਰ ਬਾਕੀ ਡੈਕੋਰੇਟ ਦਾ ਸਮਾਨ ਦੇ ਦਿਓ।
ਹਾਂਜੀ, ਦੇ ਦਿੰਦੀ।
ਅਮਨ, ਵੈਸੇ ਆ ਵੀ ਸੋਹਣੀਆਂ, ਇਹਨਾਂ ਚੋਂ ਲੈ ਲੈਂਦੇ ਕੋਈ।
ਨਹੀਂ ਭਾਬੀ ਜੀ, ਉਹੀ ਚੜਾਉਂਦੇ ਆ ਚੂੜੀਆਂ ਤੇ।
ਏਦਾਂ ਕਰੋ ਹਾਂ, ਮੈਂ ਕੀ ਕਰਨਾ, ਇਹ 'ਚੋਂ ਤੁਸੀਂ ਆਪਣੇ ਲਈ ਕਰੋ ਹਾਂ ਪਸੰਦ। ਵੇਖ ਲੈ ਹੁਣ ਕਿਹੜੀ ਇਹਨਾਂ ਨੂੰ ਵਧੀਆ ਲੱਗਣਗੀਆਂ।
ਤੇ ਵੀਰ, ਇਹਨਾਂ ਨੂੰ ਕੋਈ ਵੀ ਵੇਖ ਲਓ, ਮੈਨੂੰ ਨਹੀਂ ਪਤਾ, ਹੁਣ ਤੁਹਾਨੂੰ ਪਤਾ ਹੋਏ।
ਲੈ ਫਿਰ ਕੀ ਜੇ ਪਸੰਦ ਕਰ ਦੇਂਗੀ ਤੇ ਵਿਆਹ ਵਾਸਤੇ, ਚੱਲ ਵਿਆਹ ਵਾਲੇ ਦਿਨ ਪਾ ਲੈਣਗੇ।
ਤੇ ਵੀਰ, ਪਹਿਲਾਂ ਮੈਨੂੰ ਤੇ ਲੈ ਲੈਂਦੇ, ਆਪੇ ਬਾਅਦ ਚ ਲੈ ਲੈਣਗੇ।
ਚੱਲ ਰੋਜ਼ ਵਾਸਤੇ ਵੇਖ ਲੈ ਕੋਈ ਨਿੱਕੀਆਂ ਚੂੜੀਆਂ।
ਵੇਖ ਲੈਣੀ।
ਹੋਰ ਦਿਖਾ ਦਾਂ?
ਹੋਰ ਦਿਖਾ ਦਿਓ ਦੀਦੀ, ਛੋਟੇ ਸਾਈਜ਼ ਦੀਆਂ ਦਿਖਾ ਦਿਓ।
ਆਹ ਤੇ ਵੱਡੀਆਂ ਵਾ।
ਬਾਕੀ ਇੱਧਰ ਦੇਖੋ, ਜਿਹੜਾ ਹੋਰ ਸਮਾਨ ਲੈਣਾ ਤੇ ਇੱਕ ਜਣੀ ਉਹ ਵੇਖੋ ਹਾਂ।
ਸਾਰੀਆਂ ਵੱਡੀਆਂ, ਰੋਜ਼ ਨੂੰ ਕਿੱਥੇ ਆਉਣੀਆਂ ਵਾ?
ਮੇਰੀ ਗੱਲ ਸੁਣੋ, ਛੋਟੀਆਂ ਚਾਹੀਦੀਆਂ ਨੇ, ਉਹ ਵੇਖੋ ਕੀ ਐਵੇਂ ਡਈਆਂ ਜੇ ਕਰਨ ਟਾਈਮ ਖਰਾਬ।
ਦੀਦੀ ਨੂੰ ਮੈਂ ਤੇ ਕਿਹਾ ਵਾ ਛੋਟੇ ਸਾਈਜ਼ ਦੀਆਂ ਦੀਦੀ ਦਿਖਾ ਦਿਓ।
ਜ਼ਿਆਦਾ ਛੋਟਾ ਸਾਈਜ਼ ਨਹੀਂ ਹੈਗਾ।
ਠੀਕ ਹੈ।
ਚਲੋ ਕੋਈ ਨਹੀਂ,
ਚਲੋ ਰਹਿਣ ਦਿਓ ਦੀਦੀ, ਮੈਂ ਤੇ ਕਿਹਾ ਸੀ ਨਾ, ਵੈਸੇ ਮੰਨਦੇ ਨਹੀਂ ਮੇਰੀ, ਐਵੇਂ ਬੋਲੀ ਜਾਂਦੇ ਆ। ਕਰ ਲਓ ਦੀਦੀ, ਰੱਖ ਲਓ ਆ।
ਹੋਰ ਸਮਾਨ ਵੇਖ ਲਓ ਓਨਾ ਚਿਰ।
ਚਲ ਠੀਕ ਹੈ, ਆਜੋ ਭਾਬੀ।
ਛੇਤੀ ਕਰੋ, ਮੈਂ ਮੁੜ ਕੇ ਜਾਣਾ ਵੀ ਹੈ ਕਿਤੇ।
ਇੱਧਰ ਆਪਾਂ ਵੇਖ ਲੈਨੇ ਆ ਸਮਾਨ। ਵੀਰੋਂ ਸਮਾਨ ਖਰੀਦਣ ਆਏ, ਖਰੀਦ ਤੇ ਲੈਣ ਦੋ ਛੇਤੀ, ਪਹਿਲੇ ਹੀ ਪੈ ਗਈ ਹੈ ਹੁਣ।
ਮੈਂ ਕਿਹੜਾ ਆਖਣ ਡਿਆ ਵੀ ਨਾ ਲਓ, ਮੈਂ ਕਿਹਾ ਵੀ ਟਾਈਮ ਖਰਾਬ ਨਾ ਕਰਿਓ।
ਆ ਤੇ ਟਾਈਮ ਤੇ ਹੁਣ ਲੱਗਦਾ ਹੀ ਹੈ ਚੀਜ਼ਾਂ ਖਰੀਦਣ ਲੱਗੇ।
ਚਲੋ ਲਓ ਲਓ, ਕੋਈ ਨਹੀਂ।
ਅਮਨ, ਆਹ ਕਿੱਦਾਂ ਦੀ ਲੱਗੂਗੀ ਨੇਲ ਪੇਂਟ?
ਭਾਬੀ, ਆਪਣੇ ਹੱਥਾਂ ਵੱਲ ਤੇ ਵੇਖ, ਨੇਲ ਪੇਂਟ ਕਿੱਦਾਂ ਦੀ ਲੱਗੂਗੀ, ਜਚਣੀ ਆ ਦੱਸ ਤੈਨੂੰ ਉਹ?
ਬਸ ਫਿਰ ਕੀ ਹੋ ਗਿਆ ਵਾ?
ਆਹ ਰੰਗ ਨਹੀਂ ਵਿੰਦੀ ਆਪਣਾ।
ਆਹ ਵੀ ਰੋਡ ਬਣ ਕਿੱਡੇ ਸੋਹਣੇ ਆ ਨਾ, ਹੈ ਨਾ ਸ਼ਰਲੀ ਕੀ।
ਭਾਬੀ ਉਹ ਤੇ ਏਦਾਂ ਕਰਦੀ ਜਿੱਦਾਂ ਕਦੀ ਪਹਿਲਾਂ ਦੁਕਾਨ ਤੇ ਨਹੀਂ ਆਈ। ਉਹ ਕੀ ਕਹਿਣਗੇ, ਚੁੱਪ ਕਰਕੇ ਖਲੋ ਜਾ। ਹਾਂ, ਹੱਥ ਲਾਈ ਜਾਂਦੀ ਹੈ। ਆਹ ਕਲਰ ਸੋਹਣਾ ਵੈਸੇ ਹੈ ਨਾ? ਇਹਦਾ ਕੀ ਪ੍ਰਾਈਸ ਜੇ? ਵਧੀਆ ਕਲਰ ਤੇ ਉੱਦਾਂ ਸਾਰੀ।
ਇੱਥੇ ਆ ਜਾ। ਹਾਂ, ਕੀ ਕਰਨ ਲੱਗੀ ਆ ਹੁਣ? ਚੱਜ ਨਾਲ ਖਲੋ ਉੱਥੇ।
ਮੈਂ ਉਧਰੋਂ ਸਮਾਨ ਵੇਖਣ ਲੱਗੀ ਹਾਂ ਕੋਈ।
ਵੇਖ ਲੈਨੀ ਆ, ਖਲੋ ਜਾ ਪਹਿਲਾਂ।
ਅਮਨ, ਮੇਰੀ ਗੱਲ ਸੁਣ, ਸਮਾਨ ਲੈਣੇ ਉਹ ਗੱਲਾਂ ਕਰੋ ਕਿ ਲੜਨਾ ਹੀ ਇੱਥੇ?
ਵੀਰਾ ਵੇਲਾ ਭਾਬੀ ਕੀ ਕਰੀ ਜਾਂਦੀ ਆ।
ਕੋਈ ਨਹੀਂ, ਭਾਬੀ ਨੂੰ ਲੈਣ ਦੇ ਜਿਹੜੀਆਂ ਚੀਜ਼ਾਂ ਲੈਣੀਆਂ ਨਾ। ਤੁਸੀਂ ਲਓ ਭਾਬੀ ਜੀ ਜੋ ਲੈਣਾ ਵਾ ਉਹ ਲੈ ਲਓ, ਕੁੜੀ ਲਈ ਵੀ ਵੇਖ ਲਓ ਨਾਲੇ। ਤੇ ਨਾਲੇ ਉਹ ਨਵਦੀਪ ਡਈ ਸੀ ਕਹਿਣ ਵੀ ਅਗਮ ਦੇ ਨਾ ਜੂੜੇ ਤੇ ਪਾਉਣ ਲਈ ਰੁਮਾਲ ਲੈ ਆਇਓ।
ਹਾਂ, ਪੁੱਛ ਲੈਨੇ ਆ ਵੀ ਇਹਨਾਂ ਕੋਲ।
ਨਹੀਂ ਦੱਸਿਆ ਉਹਨੇ, ਉਹ ਰਬੜ ਜੀ ਵਾਲਿਆਂ ਦੀ ਲੈ ਆਇਓ।
ਠੀਕ ਆ। ਅਮਨ।
ਹਾਂਜੀ, ਦੱਸੋ ਭਾਬੀ।
ਆਹ ਵੇ ਪਰਾਂਦੇ ਕਿੱਡੇ ਸੋਹਣੇ ਆ ਤੇ ਨਾਲੇ ਵੇ ਚੁੰਡੇ ਚਾਂਡੇ ਕਿੱਡੀਆਂ ਸੋਹਣੀਆਂ ਵਾ। ਤੇ
ਕਿਹਦੇ ਵਾਸਤੇ ਲੈਣਾ ਪਰਾਂਦਾ?
ਰੋਜ਼ ਵਾਸਤੇ ਮੈਂ ਲੈ ਲੈਨੇ ਆ, ਜਾਗੋ ਜੁਗੋ ਦੇ ਪਾਉਣ ਨੂੰ।
ਹਾਂ, ਜਾ ਭਾਬੀ, ਮਾਸਾ ਜਿੰਨੇ ਉਹਦੇ ਵਾਲ ਵਾ ਤੇ ਪਰਾਂਦਾ ਉਹਦੇ ਪਊਗਾ ਵਾਲਾਂ ਤੇ? ਜਾਣ ਕੇ ਐਵੇਂ ਬੇਇੱਜ਼ਤੀ ਨਾ ਕਰਾਇਆ ਕਰੋ। ਜੇ ਪੈਸੇ ਬਚਣਗੇ ਤੇ ਲੈ ਲਾਂਗੇ। ਅਜੇ ਆਜੋ ਚੁੱਪ ਕਰਕੇ ਉੱਧਰ। ਉਹ ਪਰਾਂਦੇ ਪਾਉਣ ਜੋਗੀ ਹੈਗੀ ਆ।
ਦੱਸ, ਮੈਂ ਨਾ ਕੁੜੀ ਵਾਸਤੇ ਵੀ ਲੈ ਲੈਨੀ ਆ ਸਮਾਨ ਥੋੜਾ ਬਹੁਤਾ।
ਉਹ ਭਾਬੀ, ਉਹਦੇ ਪੈਣਾ ਵਾਲਾਂ ਤੇ ਪਰਾਂਦਾ? ਹਜੇ ਕੀ ਪਤਾ ਜਾਗੋ ਕੱਢਣੀ ਕਿ ਨਹੀਂ ਕੱਢਣੀ, ਪਹਿਲਾਂ ਹੀ ਸੁਪਨੇ ਲਈ ਜਾਂਦੀ ਪਰਾਂਦਿਆਂ ਦੇ। ਆ ਜਾ, ਅਜੇ ਉੱਧਰ ਸਮਾਨ ਲੈ ਲਈਏ, ਪੈਸੇ ਬਚਣਗੇ ਤੇ ਵੇਖਾਂਗੇ ਨਾ।